ਕਈ ਕੋਟ ਭੂਤ ਪ੍ਰੇਤ, ਕਈ ਕਹਿੰਦੇ ਹੈ ਨਹੀਂ ਗੇ, ਭਾਈ ਹੁੰਦੇ ਨੇ, ਪੱਕਾ ਹੁੰਦੇ ਨੇ 100%। ਜੋ ਗੁਰੂ ਗ੍ਰੰਥ ਸਾਹਿਬ ਨੇ ਕਹਿ ਦਿੱਤਾ ਹੈ ਉਹ ਸਭ ਕੁਝ ਹੁੰਦਾ ਹੈ। ਕੀ ਹੈ ਭਈ? ਪੱਖ ਪੰਛੀ ਭੂਤ ਅਰ ਪ੍ਰੇਤਾ, ਪਸ਼ ਪੰਖੀ ਭੂਤ ਅਰ ਪ੍ਰੇਤਾ। ਇਹ ਕਿੰਨੇ ਕੁ ਨੇ ਤੁਸੀਂ ਦੇਖ ਲਓ ਨਾ, ਆਪਾਂ ਕਿੰਨੇ ਕੁ ਕਹਿ ਦਈਏ। ਇਹ ਜਿਹੜੇ ਹੁਣ ਅਬਗਤ ਮੌਤਾਂ ਦੇ ਵਿੱਚ ਮਰ ਰਹੇ ਨੇ, ਜਿਨ੍ਹਾਂ ਦੀ ਗਤੀ ਨਹੀਂ ਹੋ ਰਹੀ, ਤੇ ਫਿਰ ਇਹ ਜੂਨਾਂ ਮਿਲਣੀਆਂ ਨੇ। ਕੀ ਹੈ? ਇਹੋ ਹੀ ਜੂਨਾਂ ਉਹਨਾਂ ਨੂੰ ਮਿਲਣੀ ਹੈ। ਤੋ ਇਹਨਾਂ ਦੇ ਵਿੱਚ ਪ੍ਰੇਤ ਜੂਨ ਮੈਂ ਦੁੱਖ ਅਤ ਭਾਰੀ, ਕਹਿੰਦੇ ਜਿੱਦਾਂ ਪ੍ਰੇਤ ਦੀ ਜੂਨ ਹੈ, ਇਹਦੇ ਵਿੱਚ ਬੜਾ ਵੱਡਾ ਦੁੱਖ ਹੈ, ਹੈ ਨਾ ਜੀ? ਕਿਉਂਕਿ ਇਹਦੀ ਦੇਹ ਐਡੀ ਲਿਖੀ ਹੈ ਤੇ ਇਹਦਾ ਜਿਹੜਾ ਮੁਖ ਲਿਖਿਆ ਹੁੰਦਾ ਪ੍ਰੇਤ ਦਾ, ਤਾਂ ਉਹ ਕਹਿੰਦੇ ਜਿਵੇਂ ਸੂਈ ਦਾ ਨੱਕਾ ਹੁੰਦਾ, ਇਸ ਤਰ੍ਹਾਂ ਦਾ ਹੁੰਦਾ, ਇਹਦੀ ਖੁਰਾਕ ਹੀ ਨਹੀਂ ਪੂਰੀ ਹੁੰਦੀ ਵਿਚਾਰੀ। ਸ਼ਿਵਿਆਂ ਦੇ ਵਿੱਚ ਇਹਨਾਂ ਦੇ ਵਾਸੇ ਨੇ, ਜਾਂ ਕੁਛ ਬਾਸ਼ਨਾਵਾਂ ਵਾਲਿਆਂ ਦੇ ਵਿੱਚ ਪਿਛਲੇ ਜਨਮ ਦੇ ਇਹ ਤੁਰੇ ਆਉਂਦੇ ਹੁੰਦੇ ਨੇ, ਠੀਕ ਹੈ ਨਾ ਜੀ? ਤੋ ਇਹਨਾਂ ਦੇ ਕਾਰਨ ਜਿਹੜੇ ਰਾਜੇ ਮਿਲਣ ਦੇ ਨੇ, ਉਹ ਤੁਸੀਂ ਬਹੁਤ ਸੌਖਾ ਬਾਣੀ ਦੇ ਵਿੱਚ ਪੜ੍ਹਦੇ ਆ। ਪਰ ਮੈਂ ਪਹਿਲੇ ਹੀ ਬੋਲਿਆ ਕਿ ਆਪਾਂ ਤਿੰਨ ਗੁਣਾਂ ਦੇ ਅਧੀਨ ਜ਼ਿੰਦਗੀ ਬਤੀਤ ਕਰ ਰਹੇ ਹਾਂ, ਜਿਹਦੀ ਕਥਾ ਆਮ ਵਿਦਵਾਨ ਕਰਦੇ ਰਹਿੰਦੇ ਨੇ। ਜਿਹਨੂੰ ਤੁਸੀਂ ਕੀ ਪੜ੍ਹਦੇ ਹੋ? ਅੰਤਕਾਲ ਜੋ ਲక్ష్ਮੀ ਸਿਮਰੇ। ਕੀ ਹੈ? ਅੰਤਕਾਲ ਜੋ ਲక్ష్ਮੀ ਸਿਮਰੇ। ਤੇ ਹੁਣ ਜਿਹਦਾ ਲక్ష్ਮੀ ਦੇ ਨਾਲ ਚਿੱਤ ਹੈ, ਉਹਨੂੰ ਕਾਹਦੀ ਚ ਮਿਲੇਗੀ ਜੂਨ? ਸਰਪ ਦੀ ਮੁੱਲ, ਸਰਪ ਜੂਨ ਬਲ ਬਲ ਔਤਰੇ ਬੋਲੋ। ਅੰਤਕਾਲ ਜੋ ਲੜਕੇ ਸਿਮਰੇ, ਸ਼ੂਕਰ ਜੋਨ ਬਲ ਬਲ ਔਤਰੇ। ਜੋ ਹੁਣ ਕੀ ਹੈ, ਧੀਆਂ ਪੁੱਤਾਂ ਦੇ ਵਿੱਚ, ਮੇਰੇ ਲੜਕਿਆਂ ਦੇ ਵਿੱਚ ਮੇਰਾ ਖਿਆਲ ਹੈ ਅਖੀਰਲੇ ਵੇਲੇ, ਤੇ ਮਹਾਰਾਜ ਕਹਿੰਦੇ ਸੂਰ ਦੇ ਫਿਰ ਉਹਦੇ ਬੱਚੇ 10-12 ਹੁੰਦੇ ਨੇ, ਕਹਿੰਦੇ ਲੈ ਖੜਾ ਲਾ ਭਾਈ। ਸ਼ੂਕਰ ਜੋਨ ਬਲ ਬਲ। ਅੰਤਕਾਲ ਜੋ ਮੰਦਰ ਸਿਮਰੇ, ਪ੍ਰੇਤ ਜੋਨ ਬਲ ਬਲ ਔਤਰੇ। ਜਿਨ੍ਹਾਂ ਦਾ ਜੀ ਆ ਕੋਠਿਆਂ 'ਚ, ਮਕਾਨਾਂ 'ਚ, ਫਿਰ ਇਹਨਾਂ ਦੇ ਵਿੱਚ ਅਵਗਤ ਹੋ ਕੇ ਮੁੜ ਕੇ ਇਹਨਾਂ 'ਚ ਹੀ ਤੁਰੇ ਫਿਰਦੇ ਨੇ ਵਿਚਾਰੇ, ਹੈ ਨਾ ਜੀ? ਕੀ ਹੈ ਇਹਨਾਂ, ਇਹ ਜੂਨਾਂ ਇਸੇ ਤਰ੍ਹਾਂ ਹੀ ਹੁੰਦੀਆਂ ਨੇ। ਇਹਨਾਂ ਤੋਂ ਆਪਾਂ ਨੇ ਸਾਰਿਆਂ ਤੋਂ ਜੋ ਬਾਣੀ ਕਹਿੰਦੀ ਹੈ ਕਿੱਦਾਂ ਬਚਾਅ ਹੋਣਾ ਹੈ। ਅੰਤਕਾਲ ਜੋ ਨਰਾਇਣ ਸਿਮਰੇ, ਅੰਤਕਾਲ ਅਖੀਰਲੇ ਵੇਲੇ ਦੇ ਉੱਤੇ ਜੇ ਕੋਈ ਨਰਾਇਣ ਦਾ, ਤੇ ਉਹ ਅਖੀਰ ਤੇ ਵੀ ਤਾਂ ਉਹੀ ਹੈ ਨਾ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਠੀਕ ਹੈ ਨਾ ਜੀ? ਤੋ ਅਗਰ ਬਦਤ ਤਰਲੋਚਨ ਤੇ ਨਰ ਮੁਕਤਾ ਪੀਤੰਬਰ ਤਾਂ ਕੇ ਹਿਰਦੇ ਵਸੇ। ਉਹਦੇ ਅੰਦਰ ਕੀ ਹੈ? ਪੀਤੰਬਰ ਵਾਹਿਗੁਰੂ, ਅਕਾਲ ਪੁਰਖ ਵਾਹਿਗੁਰੂ, ਉਹਦਾ ਵਾਸਾ ਰਹੇਗਾ ਭਾਈ, ਉਹ ਮੁਕਤ ਹੈ। ਇਸ ਕਰਕੇ ਪਾਤਸ਼ਾਹ ਕਿਰਪਾ ਕਰਨ ਸਾਡੇ ਤੇ। ਸਮਾਂ ਹੋ ਗਿਆ ਹੁਣ।